ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਕਿਸਾਨ ਭਰਾਵੋ, pr 131, pr 114 ਅਤੇ ਸੁਪਰੀਮ 110 ਝੋਨਾ ਜਿਹੜਾ ਵੱਢਿਆ ਗਿਆ, ਕਿੰਨਾ ਝਾੜ ਆਇਆ ਹੈ, ਕਿੰਨੇ ਟਾਈਮ ਦੀ ਲਵਾਈ ਸੀ, ਯਾਨੀ ਕਿ ਕਿੰਨੀ ਤਰੀਕ ਤੋਂ ਲਵਾਈ ਝੋਨੇ ਦੀ ਹੋਈ ਆ ਅਤੇ ਕਿੰਨੇ ਮੋਚਰ 'ਤੇ ਝੋਨਾ ਤੁਲਿਆ, ਸੋ ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਜਿਹੜੇ ਭਰਾ ਆਪਣੀ ਵੀਡੀਓ ਚੈਨਲ 'ਤੇ ਦੇਖ ਰਹੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੇਕਰ ਵੀਡੀਓ ਪੇਜ 'ਤੇ ਦੇਖ ਰਹੇ, ਪੇਜ ਨੂੰ ਲਾਈਕ ਤੇ ਫੋਲੋ ਕਰ ਲਿਓ ਤੇ ਹੋਰ ਆਪਣਾ ਵੀਡੀਓ ਜ਼ਰੂਰ ਸ਼ੇਅਰ ਕਰਿਓ। ਤਾਂ ਕਿਸਾਨ ਭਰਾ, ਤੁਸੀਂ ਵੀ ਆਪਣਾ ਤਜਰਬਾ ਜ਼ਰੂਰ ਸ਼ੇਅਰ ਕਰਿਓ ਵੀ ਤੁਹਾਨੂੰ ਕੀ ਲੱਗਦਾ ਵੀ ਇਸ ਵਾਰ ਜਿਹੜਾ ਘੱਟ ਤੋਂ ਘੱਟ ਝਾੜ ਕਿੰਨਾ ਤੇ ਵੱਧ ਤੋਂ ਵੱਧ ਜਿਹੜਾ jhone da jhad ਕਿੰਨਾ ਕੁ ਆ ਸਕਦਾ। ਸੋ ਜੇਕਰ ਕਿਸੇ ਕਿਸਾਨ ਵੀਰ ਨੇ ਕੋਈ ਵੀ ਵੈਰਾਈਟੀ ਵੱਢੀ ਆ, ਵੈਰਾਈਟੀ ਦਾ ਨਾਂ, ਆਪਣਾ ਏਰੀਆ ਅਤੇ ਕਿੰਨਾ ਝਾੜ ਆਇਆ, ਜ਼ਰੂਰ ਜਾਣਕਾਰੀ ਕਿਸਾਨ ਵੀਰਾਂ ਨਾਲ ਸਾਂਝੀ ਕਰਿਓ। ਸੋ ਕਿਸਾਨ ਭਰਾ, ਜਿਵੇਂ ਜਾਣਦੇ ਵੀ ਜਿਵੇਂ ਜਿਵੇਂ ਹੁਣ ਝੋਨੇ ਪੱਕ ਰਹੇ ਨੇ, ਉਵੇਂ ਉਵੇਂ ਕਿਸਾਨ ਵੀਰ ਆਪਣੀਆਂ ਜਿਹੜੀਆਂ ਝੋਨੇ ਦੀਆਂ ਵੈਰਾਈਟੀਆਂ ਵੱਢ ਰਹੇ ਆ। ਹਾਲਾਂਕਿ ਪਿਛਲੇ ਦਿਨਾਂ 'ਚ ਆਪਾਂ ਜਿਹੜਾ ਝਾੜ ਸ਼ੇਅਰ ਕੀਤਾ ਸੀ 126 ਤੇ 7301 ਵਰਗੀਆਂ ਵੈਰਾਈਟੀਆਂ ਜਿਹੜੀਆਂ 130 ਤੋਂ 35 ਦਿਨ 'ਚ ਪੱਕ ਜਾਂਦੀਆਂ ਸੀ। ਚਲੋ ਜਿਹੜੀਆਂ ਇਹ ਵੈਰਾਈਟੀਆਂ ਹੁੰਦੀਆਂ, ਜੇਕਰ ਆਪਾਂ ਅਗੇਤੀਆਂ ਲਾ ਲੈਂਦੇ ਹਾਂ, ਆਪਾਂ ਨੂੰ 26, 27 ਜਾਂ 28 ਕੁਇੰਟਲ ਝਾੜ ਵੀ ਦੇ ਜਾਂਦੀਆਂ। ਤਾਂ ਇਹ ਕਿਸਾਨ ਵੀਰ ਜਿਹੜਾ, ਕਿਉਂਕਿ ਇਹਨਾਂ ਤੀਜੀ ਫਸਲ ਲੈਣੀ ਹੁੰਦੀ ਹੈ, ਆਲੂ ਵਗੈਰਾ, ਮਟਰ ਵਗੈਰਾ ਜਾਂ ਸਬਜ਼ੀ ਵਗੈਰਾ, ਤਾਂ ਉਹ ਕਿਤੇ ਨਾ ਕਿਤੇ ਜਿਹੜੀ ਤੀਜੀ ਫਸਲ ਲੈ ਕੇ ਅਤੇ ਜਿਹੜਾ ਆਪਣਾ ਮੁਨਾਫਾ ਲੈ ਲੈਂਦੇ ਆ। ਪਰ ਜਿਹੜੀਆਂ ਵੈਰਾਈਟੀਆਂ ਆਪਾਂ 131, 114 ਤਾਂ 110, ਇਹ ਵੈਰਾਈਟੀਆਂ ਬਿਜਾਈ ਕਰਕੇ ਆਪਾਂ ਸਿਰਫ ਕਣਕ ਦੀ ਬਿਜਾਈ ਕਰ ਸਕਦੇ, ਤਿੰਨ ਫਸਲਾਂ ਆਪਾਂ ਨਹੀਂ ਲੈ ਸਕਦੇ, ਕਿਉਂਕਿ ਇਹ ਵੈਰਾਈਟੀਆਂ ਪੱਕਣ ਦੇ ਵਿੱਚ ਸਮਾਂ ਹੀ ਕਾਫੀ ਜ਼ਿਆਦਾ ਲੈ ਜਾਂਦੀਆਂ। ਇਹ ਲਗਭਗ 155 ਤੋਂ 160 ਦਿਨ ਵੀ ਲੈ ਜਾਂਦੀਆਂ। ਜ਼ਿਆਦਾਤਰ ਇਹ ਵੈਰਾਈਟੀਆਂ ਜਿਹੜੀਆਂ 131, 114 ਅਤੇ 110 ਆ, ਇਹ ਲਗਭਗ ਆਪਾਂ ਨੂੰ 155 ਦਿਨ ਆਪਣੇ ਖੇਤ ਵਿੱਚ ਲੈ ਹੀ ਜਾਂਦੀਆਂ। ਜੇਕਰ ਆਪਾਂ ਖਾਦ ਖੁਰਾਕ ਜ਼ਿਆਦਾ ਪਾਈ ਆ, ਜ਼ਮੀਨ ਆਪਣੀ ਭਾਰੀ ਆ, ਤਾਂ 160 ਦਿਨ ਵੀ ਖੇਤ ਦੇ ਵਿੱਚ ਲੈ ਜਾਂਦੀਆਂ। ਤਾਂ ਇਹਨਾਂ ਨੂੰ ਆਪਾਂ ਲਵਾਈ ਕਰਕੇ ਸਿਰਫ ਕਣਕ ਦੀ ਬਿਜਾਈ ਕਰ ਸਕਦੇ ਹਾਂ, ਤਿੰਨ ਫਸਲਾਂ ਨਹੀਂ ਲੈ ਸਕਦੇ। ਤਾਂ ਜੇਕਰ ਆਪਾਂ ਇਹਨਾਂ ਨੂੰ ਜ਼ਿਆਦਾ ਅਗੇਤਾ ਲਾ ਦਿੰਦੇ ਹਾਂ ਅਤੇ ਆਪਣਾ ਜਿਹੜਾ ਨੁਕਸਾਨ ਹੁੰਦਾ, ਉਹਦੀ ਆਪਾਂ ਰਿਕਵਰੀ ਬਾਅਦ ਵਿੱਚ ਨਹੀਂ ਹੁੰਦੀ, ਜੋ ਇਹਨਾਂ ਕਿਸਾਨ ਵੀਰਾਂ ਦੇਖਣ ਨੂੰ ਮਿਲਿਆ। ਇਹ ਕਿਸਾਨ ਭਰਾ ਆਪਣੇ ਨੇੜਿਓਂ ਜਿਹੜੀਆਂ ਤਿੰਨੇ ਵੈਰਾਈਟੀਆਂ ਵੱਢੀਆਂ ਗਈਆਂ, 131, 114 ਅਤੇ 110 ਵੈਰਾਈਟੀਆਂ। ਇੱਕ ਕਿਸਾਨ ਵੀਰ ਨੇ 131 ਲਾਈ ਅਤੇ ਦੂਜੇ ਨੇ 114 ਅਤੇ ਨਾਲ ਹੀ ਉਹਨੇ 110 ਵੈਰਾਈਟੀ ਲਾਈ ਸੀ। ਤਿੰਨੇ ਵੈਰਾਈਟੀਆਂ ਜਿਹੜਾ ਇਹਨਾਂ ਦੀ ਲਵਾਈ ਦਾ ਸਮਾਂ ਸੀ, ਵੈਸੇ ਤਾਂ ਸਰਕਾਰ ਨੇ ਆਪਾਂ ਨੂੰ ਇਸ ਵਾਰ ਲਾਈਟ ਇਸ ਵਾਰ ਕਰਕੇ ਥੋੜ੍ਹਾ ਜਿਹਾ ਸਹੀ ਟਾਈਮ 'ਤੇ ਜਾਂ ਅਗੇਤੀ ਦਿੱਤੀ ਸੀ ਕਿ ਬਈ ਜਿਹੜੇ ਕਿਸਾਨ ਆ, ਪਿਛਲੇ ਸਾਲ ਜਿਹੜਾ ਰੌਲਾ ਪਿਆ ਸੀ ਵੀ ਸਿੱਲ ਆਈ ਜਾਂ ਸਿੱਲ 'ਤੇ ਕਾਟ ਲੱਗੀ ਸੀ, ਉਹਦੇ ਕਾਰਨ ਸਰਕਾਰ ਨੇ ਆਪਾਂ ਨੂੰ ਥੋੜ੍ਹਾ ਜਿਹਾ ਰੌਲਾ ਪੈਣ ਕਰਕੇ ਇਸ ਵਾਰ ਜਿਹੜੀ ਲਾਈਟ ਸੀ, ਝੋਨੇ ਲਵਾਈ ਦੀ ਸਮਾਂ ਸੀ ਜਿਹੜਾ, ਉਹ ਥੋੜ੍ਹਾ ਜਿਹਾ ਪਹਿਲਾਂ ਕਰ ਦਿੱਤਾ ਸੀ, ਤਾਂ ਕਿ ਜਿਹੜਾ ਮੋਚਰ 'ਤੇ ਜਿਹੜਾ ਰੌਲਾ ਨਾ ਪਵੇ ਅਤੇ ਕਿਸਾਨਾਂ ਦੀ ਲੁੱਟ ਨਾ ਹੋਵੇ।
ਪਰ ਉਹਦੇ ਕਾਰਨ ਜਿਹੜਾ ਲਾਈਟ ਆਪਾਂ ਨੂੰ ਲਵਾਈ ਅਗੇਤੀ ਹੋਣ ਕਾਰਨ, ਜਿਵੇਂ ਮਾਝੇ ਏਰੀਏ ਦੇ ਵਿੱਚ ਸਭ ਤੋਂ ਪਹਿਲਾਂ ਜਿਹੜੀ ਲਾਈਟ ਦਾ ਪ੍ਰਬੰਧ ਸਰਕਾਰ ਨੇ ਕੀਤਾ, ਅਤੇ ਉਹਦੇ ਕਾਰਨ ਕਈ ਕਿਸਾਨ ਵੀਰਾਂ ਲਾਈਟ ਆਉਣ ਤੋਂ ਪਹਿਲਾਂ ਹੀ, ਜਿਹਨੂੰ ਜਿਹੜੀ ਆਪਾਂ 3-4 ਘੰਟੇ ਲਾਈਟ ਮਿਲਦੀ, ਉਦੋਂ ਹੀ ਝੋਨੇ ਦੀ ਲਵਾਈ ਸ਼ੁਰੂ ਕਰ ਦਿੱਤੀ। ਅਤੇ ਬਹੁਤੇ ਕਿਸਾਨ ਵੀਰਾਂ ਨੇ ਕੀਤਾ ਵੀ, ਕਿਉਂਕਿ ਜਿਹੜੀਆਂ ਉਸ ਸਮੇਂ ਜਿਹੜੀਆਂ ਮੋਟਰਾਂ ਜਿਹੜੀਆਂ ਆਪਣੀਆਂ ਵਿਹਲੀਆਂ ਹੁੰਦੀਆਂ ਅਤੇ ਜਿਹੜਾ ਜ਼ਿਆਦਾ ਅਗੇਤਾ ਝੋਨਾ ਲਾ ਦਿੰਦੇ ਕਿਸਾਨ ਵੀਰ, ਉਹ ਕਈ ਵਾਰ ਆਪਣੀ ਆਂਢੀਆਂ ਗੁਆਂਢੀਆਂ ਦੀਆਂ ਮੋਟਰਾਂ ਇਹਦੀ ਵੀ ਮੰਗ ਲਓ, ਉਹਦੀ ਵੀ ਮੰਗ ਲਓ, ਪਾਣੀ ਛੱਡ ਛੱਡ ਕੇ ਅਤੇ ਇੱਕਦਮ ਜਿਹੜਾ ਕੱਦੂ ਮਾਰਨ ਦੀ ਕੋਸ਼ਿਸ਼ ਕਰਦੇ ਅਤੇ ਲੇਬਰ ਤੋਂ ਡਰਦੇ ਜਿਹੜਾ ਅਗੇਤਾ ਝੋਨਾ ਲਾ ਦਿੰਦੇ ਆ ਕਿ ਲੇਬਰ ਆਪਾਂ ਨੂੰ ਮਿਲ ਜੇ। ਅਤੇ ਹੁਣ ਉਹਨਾਂ ਕਿਸਾਨਾਂ ਦਾ ਜਿਹੜਾ ਨੁਕਸਾਨ ਹੋਇਆ, ਇਹ ਕਿਸਾਨ ਵੀਰ ਲਵਾਈ ਹੋਈ ਆ 28 ਮਈ ਤੋਂ ਲੈ ਕੇ 1 ਜੂਨ ਤੱਕ, ਅਤੇ ਇਹ ਜਿਹੜਾ ਝਾੜ ਆਇਆ ਕਿਸਾਨ ਭਰਾਵੋ ਤਿੰਨਾਂ ਵੈਰਾਈਟੀਆਂ ਦਾ, 131, 114 ਤੇ ਸੁਪਰੀਮ 110 ਦਾ, 65 ਮਣ ਤੋਂ ਲੈ ਕੇ ਅਤੇ 70 ਮਣ ਦੇ ਵਿਚਕਾਰ ਜਿਹੜਾ ਝਾੜ ਇਹਨਾਂ ਦਾ ਰਹਿ ਗਿਆ। ਹੁਣ ਦੂਜੇ ਕਿਸਾਨ ਵੀਰ ਨਾ ਡਰ ਜਿਓ ਬਈ ਸ਼ਾਇਦ ਅਸੀਂ ਵੀ 110 ਲਾਇਆ, 131 ਲਾਈ ਆ ਜਾਂ 114 ਲਾਇਆ ਤਾਂ ਸਾਡਾ ਵੀ ਝਾੜ ਘੱਟ ਆਊਗਾ। ਜੇਕਰ ਤਾਂ ਕਿਸਾਨ ਭਰਾ ਤੁਸੀਂ ਇਹਨਾਂ ਤਰੀਕਾਂ ਦੇ ਵਿੱਚ ਲਾਇਆ ਤਾਂ ਫਿਰ ਤਾਂ ਤੁਹਾਡਾ ਝਾੜ ਵੀ ਇੱਥੇ ਕੁ ਰਹਿ ਸਕਦਾ, ਕੋਈ ਮਣ ਵੱਧ ਸਕਦਾ, ਕੋਈ ਮਣ ਘੱਟ ਵੀ ਸਕਦਾ। ਪਰ ਜੇਕਰ ਤੁਸੀਂ ਬਿਲਕੁਲ ਸਹੀ ਸਮੇਂ 'ਤੇ ਲਵਾਈ ਕੀਤੀ ਆ ਤਾਂ ਫਿਰ ਡਰਨ ਦੀ ਲੋੜ ਨਹੀਂ। ਝਾੜ ਜਿਹੜੇ ਸਹੀ ਸਮੇਂ 'ਤੇ ਲੱਗੇ ਉਹਨਾਂ ਝੋਨੇ ਦੇ ਝਾੜ ਜੇ ਬਹੁਤੇ ਚੰਗੇ ਨਹੀਂ ਆਉਂਦੇ ਅਤੇ ਮਾੜੇ ਵੀ ਨਹੀਂ ਆਉਂਦੇ, ਇੰਨਾ ਝਾੜ ਘੱਟ ਨਹੀਂ ਆਉਂਦਾ ਅਤੇ ਝਾੜ ਜਿਹੜੇ ਬਹੁਤ ਵਧੀਆ ਆਉਣਗੇ। ਪਰ ਜੇਕਰ ਆਪਾਂ ਲੋੜ ਤੋਂ ਜ਼ਿਆਦਾ ਹੀ ਅਗੇਤੀ ਜਿਹੜੀ ਫਸਲ ਬੀਜਦੇ ਨੇ, ਉਹਦਾ ਆਪਾਂ ਨੂੰ ਝਾੜ ਘੱਟ ਹੀ ਦੇਖਣ ਨੂੰ ਮਿਲਦਾ, ਜਿਵੇਂ ਇਹਨਾਂ ਕਿਸਾਨ ਵੀਰਾਂ ਦਾ ਦੇਖਣ ਨੂੰ ਮਿਲਿਆ। ਅਤੇ ਇਹ ਕਿਸਾਨ ਵੀਰ 16 ਤੋਂ 17 ਮੋਚਰ 'ਤੇ ਜਿਹੜੇ ਝੋਨੇ ਤੁੱਲ ਗਏ ਆ, ਕਿਉਂਕਿ ਇਸ ਜਿਹੜਾ ਝੋਨੇ ਸਾਰੇ ਦੇ ਸਾਰਾ ਨਸਾਰਾ ਹੀ ਨਸਾਰੇ ਤੋਂ ਲੈ ਕੇ ਪਕਾ ਵੀ ਆਪਾਂ ਕਹਿ ਸਕਦੇ ਹਾਂ ਵਿੱਚੇ ਜਿਹੜਾ ਖਰਾਬ ਮੌਸਮ 'ਚ ਹੋਇਆ, ਜਿਹਦੇ ਕਾਰਨ ਫੋਗ ਬਹੁਤ ਜ਼ਿਆਦਾ ਬਣ ਗਈ ਸੀ ਇਹਨਾਂ ਝੋਨਿਆਂ ਦੇ ਵਿੱਚ, ਤਾਂ ਜਿਹੜਾ ਝਾੜ ਘਟਣ ਦਾ ਮੇਨ ਕਾਰਨ ਰਿਹਾ। ਸੋ ਵੈਸੇ ਜਿਵੇਂ ਆਪਾਂ ਜਾਣਦੇ ਵੀ ਕਣਕ ਅਗੇਤੀ ਅਤੇ ਝੋਨਾ ਪਛੇਤਾ ਹੀ ਝਾੜ ਦੇ ਕੇ ਜਾਂਦਾ। ਜੇਕਰ ਇੱਥੇ ਆਪਾਂ ਸਹੀ ਡੇਟ ਦੀ ਗੱਲ ਕਰੀਏ ਬਈ ਸਹੀ ਡੇਟ ਕਣਕ ਬਿਜਾਈ ਦੀ ਕੀ ਅਤੇ ਝੋਨੇ ਦੀ ਕੀ ਆ, ਤਾਂ ਕਿਸਾਨ ਭਰਾਵੋ ਕਣਕ ਦੀ ਜੇਕਰ ਆਪਾਂ ਸਹੀ ਬਿਜਾਈ ਦੀ ਗੱਲ ਕਰੀਏ, ਵੈਸੇ ਤਾਂ ਕਾਫੀ ਵੈਰਾਈਟੀਆਂ ਹੈਗੀਆਂ ਜਿਹੜੀਆਂ ਆਪਾਂ ਅਕਤੂਬਰ 'ਚ ਵੀ ਬਿਜਾਈ ਕਰ ਸਕਦੇ ਹਾਂ, ਪਰ ਜ਼ਿਆਦਾਤਰ ਵੈਰਾਈਟੀਆਂ ਜਿਹੜੀਆਂ ਉਹਨਾਂ ਦੀ ਜੇਕਰ ਆਪਾਂ ਬਿਜਾਈ 1 ਨਵੰਬਰ ਤੋਂ ਲੈ ਕੇ 10 ਕੁ ਨਵੰਬਰ ਤੱਕ ਆਪਾਂ ਕਰ ਦਿੰਦੇ, 2-4 ਦਿਨ ਉੱਪਰ ਜਾਂ ਥੱਲੇ ਵੀ ਹੋ ਸਕਦਾ। ਪਰ ਜੇਕਰ ਇਹਨਾਂ ਇੱਥੇ ਕੁ ਆਪਾਂ ਕਰ ਦਿੰਦੇ ਹਾਂ ਅਗੇਤੀ ਬਿਜਾਈ, ਤਾਂ ਫਿਰ ਆਪਾਂ ਨੂੰ ਜਿਹੜਾ ਝਾੜ ਕਣਕਾਂ ਦਾ ਬਹੁਤ ਜ਼ਿਆਦਾ ਸ਼ਾਨਦਾਰ ਦੇਖਣ ਨੂੰ ਮਿਲਦਾ। ਅਤੇ ਜਿੰਨਾ ਆਪਾਂ ਲੇਟ ਕਣਕ ਬਿਜਾਈ ਕਰਦੇ ਉਨਾ ਆਪਣਾ ਝਾੜ ਜਿਹੜਾ ਘਟਦਾ ਜਾਂਦਾ। ਹਾਲਾਂਕਿ ਹੁਣ ਕਈ ਇਹੋ ਜਿਹੀਆਂ ਵੈਰਾਈਟੀਆਂ ਵੀ ਆ ਗਈਆਂ ਜਿਹੜੀਆਂ ਲੇਟ ਦੇ ਵਿੱਚ ਵੀ ਝਾੜ ਚੰਗਾ ਦੇ ਜਾਂਦੀਆਂ, ਪਰ ਆ ਜਿਹੜਾ ਝੋਨੇ ਦੀ ਲਵਾਈ ਦਾ ਸਹੀ ਸਮਾਂ ਉਹ ਤਾਂ ਵੈਸੇ ਹੈਗਾ 15, ਜੇਕਰ ਆਪਾਂ ਨਵੰਬਰ ਤੋਂ ਸ਼ੁਰੂ ਕਰੀਏ, ਉਹ 2-4 ਦਿਨ ਉੱਪਰ ਜਾਂ ਥੱਲੇ ਹੋ ਸਕਦਾ ਹੈ। ਜੇਕਰ 15 ਕੁ ਨਵੰਬਰ 'ਤੇ ਆਪਾਂ ਬਿਜਾਈ ਕਰ ਦਿੰਦੇ ਹਾਂ ਅਤੇ ਆਪਾਂ ਨੂੰ ਜਿਹੜਾ jhone da jhad ਬਹੁਤ ਚੰਗਾ ਅਤੇ ਸ਼ਾਨਦਾਰ ਦੇਖਣ ਨੂੰ ਮਿਲਦਾ। ਅਤੇ ਜੇਕਰ ਥੋੜ੍ਹਾ ਜਿਹਾ ਅਗੇਤਾ ਵੀ ਆਪਾਂ ਬਿਜਾਈ ਕਰਨਾ, ਜਿਵੇਂ ਆਪਾਂ ਵੀਡੀਓ ਦੱਸਿਆ ਵੀ ਜੇਕਰ ਥੋੜ੍ਹੀ ਜਿਹੀ ਤੁਹਾਨੂੰ ਲੱਗਦਾ ਝੋਨਾ ਅਗੇਤਾ ਬਿਜਾਈ ਕਰਨੀ ਆ, ਲਵਾਈ ਕਰਨੀ ਆ, ਤਾਂ ਤੁਸੀਂ 10 ਕੁ ਜੂਨ ਤੋਂ ਜਿਹੜਾ ਸ਼ੁਰੂ ਕਰ ਸਕਦੇ, ਇਸ ਤੋਂ ਜ਼ਿਆਦਾ ਅਗੇਤਾ ਨਾ ਕਰਿਓ। ਪਰ ਕਈ ਕਿਸਾਨ ਵੀਰਾਂ ਨੇ ਲੋੜ ਤੋਂ ਜ਼ਿਆਦਾ ਅਗੇਤਾ ਬਿਜਾਈ ਕਰ ਦਿੱਤੀ, ਲਵਾਈ ਕਰ ਦਿੱਤੀ ਝੋਨੇ ਦੀ, ਤਾਂ ਉਹ ਹੁਣ ਝੋਨੇ ਜਿਹੜੇ ਕਾਫੀ ਜ਼ਿਆਦਾ ਜਿਹੜਾ ਝਾੜ ਘੱਟ ਦੇ ਰਹੇ। ਸੋ ਵੀਡੀਓ ਚੰਗੀ ਲੱਗੇ ਤਾਂ ਹੋਰ ਵੀਰਾਂ ਤੱਕ ਜ਼ਰੂਰ ਸ਼ੇਅਰ ਕਰ ਦਿਓ। ਬਹੁਤ ਬਹੁਤ ਧੰਨਵਾਦ।